ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਨਾਮਧਾਰੀ ਧਰਮਸ਼ਾਲਾ ਸਿਰਸਾ ਵਿਖੇ ਜਲੇਬੀਆਂ ਦਾ ਲੰਗਰ ਤਿਆਰ ਹੋ ਰਿਹਾ ਹੈ ਔਰ ਜੋ ਲਾਂਗਰੀ ਸਿੰਘ ਹਨ, ਦੇਖੋ ਕਿਵੇਂ ਜਲੇਬੀਆਂ ਨੂੰ ਤਿਆਰ ਕਰ ਰਹੇ ਹਨ। ਇਹ ਲੰਗਰ ਸਾਧ ਸੰਗਤ ਦੇ ਵਿੱਚ ਬੜੀ ਸ਼ਰਧਾ ਤੇ ਪ੍ਰੇਮ ਨਾਲ ਸੰਗਤ ਨੂੰ ਛਕਾਇਆ ਜਾਏਗਾ। ਔਰ ਬੀਬੀਆਂ ਵੱਲੋਂ ਪ੍ਰਸ਼ਾਦਿਆਂ ਦਾ ਲੰਗਰ ਵੀ ਤਿਆਰ ਹੋ ਰਿਹਾ ਹੈ। ਔਰ ਲਾਂਗਰੀ ਸਿੰਘ ਜੋ ਭਾਜਾ ਬਣਾ ਰਹੇ ਹਨ, ਉਹ ਮਿਕਸ ਵੈਜੀਟੇਬਲ ਦਾ ਔਰ ਰਾਜਮਾ ਚਾਵਲ, ਰਾਜਮਾ ਵੀ ਤਿਆਰ ਹੋ ਰਹੇ ਹਨ, ਚਾਵਲ ਵੀ ਤਿਆਰ ਹੋ ਰਹੇ ਹਨ। ਇਹ ਸਾਰੀ ਸਾਧ ਸੰਗਤ ਦੇ ਵਿੱਚ ਬੜੀ ਸ਼ਰਧਾ ਤੇ ਪ੍ਰੇਮ ਨਾਲ ਵਰਤਾਏ ਜਾਣਗੇ। ਆਪਣੇ ਬੱਚਿਆਂ ਨੂੰ ਇਸੇ ਲਾਲਚ ਵਿੱਚ ਆਪ ਜੀ ਲੈ ਕੇ ਆਓ। ਪਦਾਰਥ ਤਾਂ ਬਹੁਤ ਬਣ ਰਹੇ ਹਨ ਔਰ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੈ। ਬੱਚੇ ਵੀ ਇਸ ਵਿੱਚ ਆ ਰਹੇ ਹਨ, ਮਾਤਾ ਪਿਤਾ ਵੀ ਉਹਨਾਂ ਦੇ ਨਾਲ ਆ ਰਹੇ ਹਨ ਇਸ ਜਪ ਪ੍ਰਯੋਗ ਦੇ ਵਿੱਚ।